21ਵੀਂ ਸਦੀ ਦੇ ਵਿੱਚ ਵੀ ਓਨਾ ਹੀ ਕਾਰਗਰ ਹੈ। ਉਵੇਂ ਦੇ ਹੀ ਰਾਜੇ ਨੇ, ਉਵੇਂ ਦੇ ਹੀ ਮੁਕੱਦਮ ਨੇ। ਬਿਲਕੁਲ ਇਨ ਬਿਨ ਸਹੀ ਹੈ। ਅੱਜ ਦੇ ਹਾਕਮਾਂ ਲਈ ਵੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇਹ ਜਿਹੜੇ ਲੋਕਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਸੁੱਤੇ ਪਿਆਂ, ਉਹਨਾਂ ਦੇ ਚੰਗੇ ਭਲੇ ਚੱਲਦੇ ਜੀਵਨ ਨੂੰ ਡਿਸਟਰਬ ਕਰਦੇ ਆ, ਉਹਦੇ ਵਿੱਚ ਖਲਲ ਪਾਉਂਦੇ ਆ, ਆਪਣੀ ਝੂਠੀ ਲਾਲਸਾ ਦੇ ਪਿੱਛੇ, ਆਪਣੇ ਝੂਠੇ ਰੁਤਬੇ ਦੇ ਪਿੱਛੇ ਲੋਕਾਂ ਦੀ ਬਲੀ ਚਾੜ੍ਹਦੇ ਆ, ਇਹਨਾਂ ਦੇ ਖਿਲਾਫ ਲੜਨਾ ਸਾਡਾ ਪਰਮ ਧਰਮ ਹੈ ਤੇ ਅਸੀਂ ਉਹ ਧਰਮ ਜਿਹੜਾ ਪੂਰਾ ਕਰ ਰਹੇ ਹਾਂ। ਇੱਥੇ ਬੈਠਣਾ ਨਹੀਂ ਸੀਗਾ, ਪਰ ਜੋ ਬਰਨਾਲੇ ਦੇ ਅੰਦਰ ਇਹ ਕਰ ਰਹੇ ਨੇ, ਉਹਦਾ ਜਵਾਬ ਦੇਣ ਲਈ ਬੈਠਣਾ ਪਿਆ ਹੈ। ਲੋਕਾਂ ਦੇ ਕੋਲੋਂ ਜਿਹੜੇ ਖਰਾਬ ਹੋ ਰਹੇ ਆ, ਅਸੀਂ 100-100 ਵਾਰ ਮਾਫੀ ਮੰਗਦੇ ਹਾਂ। ਸਾਥੀਓ, ਜਦੋਂ ਇਹ ਸਰਕਾਰ ਆਈ, ਅੱਜ ਤੋਂ ਤਕਰੀਬਨ 2 ਮਹੀਨੇ, 2 ਸਾਲ ਤੇ 8 ਮਹੀਨੇ ਪਹਿਲਾਂ, ਤਾਂ ਸਰਕਾਰ ਨੇ ਆਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕੀਤੇ।